ਤੇ ਇੱਕ ਵੋਟਰ ਅਤੇ MLA polling booth ਤੇ ਹੀ ਥੱਪੜੋ ਥੱਪੜੀ ਹੋ ਗਏ। ਜੀ ਹਾਂ, ਇਸ ਵੀਡੀਓ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਵਿਧਾਇਕ ਅਤੇ ਵੋਟ ਪਾਉਣ ਲਈ ਕਤਾਰ ਵਿੱਚ ਖੜੇ ਇੱਕ ਵਿਅਕਤੀ ਵਿਚਾਲੇ ਝੜਪ ਹੋ ਗਈ। ਇਸ ਦੌਰਾਨ ਪਹਿਲਾਂ ਵਿਧਾਇਕ ਨੇ ਵਿਅਕਤੀ ਨੂੰ ਥੱਪੜ ਮਾਰਿਆ, ਜਿਸ ਤੋਂ ਬਾਅਦ ਉਹ ਸ਼ਖਸ ਵੀ ਵਿਧਾਇਕ ਦੇ ਥੱਪੜ ਜੜ ਦਿੰਦਾ ਹੈ, ਜਿਸ ਤੋਂ ਬਾਅਦ ਵਿਧਾਇਕ ਦੇ ਸਮਰਥਕ ਇਸ ਵਿਅਕਤੀ ਨੂੰ ਕੁੱਟਣ ਪੈ ਜਾਂਦੇ ਨੇ। ਦਰਅਸਲ ਲੋਕ ਸਭਾ ਚੋਣਾਂ ਦੇ ਚੌਥੇ ਦੌਰ 'ਚ ਸੋਮਵਾਰ ਨੂੰ ਦੇਸ਼ ਭਰ ਦੇ 10 ਰਾਜਾਂ ਵਿੱਚ 96 ਸੀਟਾਂ ਤੇ VOTING ਹੋ ਰਹੀ ਹੈ। ਇਸ ਦੌਰਾਨ ਆਂਧਰਾ ਪ੍ਰਦੇਸ਼ ਦੇ ਇੱਕ ਮਤਦਾਨ ਕੇਂਦਰ ਤੇ YSR Congress party ਦੇ ਵਿਧਾਇਕ ਦੀ ਦਬੰਗਈ ਸਾਹਮਣੇ ਆਈ, ਜਿੱਥੇ ਕਿ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਕਿ ਦੇਖਿਆ ਜਾ ਸਕਦਾ ਹੈ ਕਿ ਤੇਨਾਲੀ ਤੋਂ ਵਿਧਾਇਕ ਏ ਸ਼ਿਵ ਕੁਮਾਰ ਵੋਟ ਪਾਉਣ ਆਏ ਇੱਕ ਵੋਟਰ ਨੂੰ ਥੱਪੜ ਜੜ ਦਿੰਦੇ ਨੇ, ਜਿਸ ਤੋਂ ਬਾਅਦ ਦੋਨਾਂ ਵਿਚਾਲੇ ਵਿਵਾਦ ਹੋ ਜਾਂਦਾ ਹੈ। ਇਸ ਦੌਰਾਨ ਜਦੋਂ ਵਿਧਾਇਕ ਥੱਪੜ ਮਾਰਦੇ ਨੇ ਤਾਂ ਵੋਟਰ ਵੀ ਉਲਟਾ ਵਿਧਾਇਕ ਦੇ ਮੂੰਹ ਤੇ ਥੱਪੜ ਜੜ ਦਿੰਦਾ ਹੈ, ਜਿਸ ਦੀਆਂ ਕਿ ਤਸਵੀਰਾਂ ਮੌਕੇ ਤੇ ਕੈਮਰੇ 'ਚ ਕੈਦ ਹੋ ਗਈਆਂ। ਇਸ ਵਿਚਾਲੇ ਵਿਧਾਇਕ ਸ਼ਿਵ ਕੁਮਾਰ ਦੇ ਸਮਰਥਕ ਉਸ ਵਿਅਕਤੀ ਤੇ ਹਮਲਾ ਕਰ ਦਿੰਦੇ ਨੇ ਅਤੇ ਉਸ ਦੀ ਬੁਰੀ ਤਰ੍ਹਾਂ ਕੁੱਟਮਾਰ ਸ਼ੁਰੂ ਕਰ ਦਿੰਦੇ ਨੇ। ਇਸ 10-15 ਸਕਿੰਟ ਦੇ ਵੀਡੀਓ 'ਚ ਕੋਈ ਵੀ ਸੁਰੱਖਿਆ ਕਰਮੀ ਉਸ ਵਿਅਕਤੀ ਨੂੰ ਬਚਾਉਣ ਲਈ ਜਾਂ ਫਿਰ ਇਸ ਝਗੜੇ ਨੂੰ ਰੋਕਣ ਲਈ ਸਾਹਮਣੇ ਨਹੀਂ ਆਉਂਦਾ। ਇਸ ਮਾਮਲੇ 'ਚ ਪੁਲਿਸ ਨੇ ਵਿਧਾਇਕ ਖਿਲਾਫ ਮਾਮਲਾ ਵੀ ਦਰਜ ਕਰ ਲਿਆ ਹੈ ਅਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਹਾਲਾਂਕਿ ਦੋਵਾਂ ਵਿਚਾਲੇ ਝਗੜਾ ਕਿਉਂ ਹੋਇਆ, ਇਹ ਫਿਲਹਾਲ ਸਾਹਮਣੇ ਨਹੀਂ ਆ ਸਕਿਆ, ਪਰ ਦੂਜੇ ਪਾਸੇ ਵਿਰੋਧੀ ਧਿਰਾਂ ਹੁਣ YSR Congress ਤੇ ਹਮਲਾਵਰ ਹੋ ਰਹੀਆਂ ਨੇ ਅਤੇ ਇਸ ਵਿਅਕਤੀ ਦੇ ਸਾਹਸ ਨੂੰ ਸਲਾਮ ਕਰ ਰਹੀਆਂ ਨੇ। ਦੱਸ ਦਈਏ ਕਿ ਆਂਧਰਾ ਪ੍ਰਦੇਸ਼ ਦੀ 25 ਲੋਕ ਸਭਾ ਸੀਟਾਂ ਤੇ ਅੱਜ VOTING ਹੋ ਰਹੀ ਹੈ। YS Jagan Mohan Reddy ਦੀ ਅਗਵਾਈ ਵਾਲੀ YSR Congress party ਦੀ ਸਰਕਾਰ ਦਾ ਮੁਕਾਬਲਾ BJP ਅਤੇ ਚੰਦਰਬਾਬੂ ਨਾਇਡੂ ਦੀ ਅਗਵਾਈ ਵਾਲੀ ਤੇਲਗੂ ਦੇਸ਼ਮ ਪਾਰਟੀ ਦੇ ਗਠਬੰਧਨ ਨਾਲ ਹੈ। ਫਿਲਹਾਲ ਇਹ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਵਿਧਾਇਕ ਨੇ ਇੱਕ ਵੋਟਰ ਦੀ ਕੁੱਟਮਾਰ ਕੀਤੀ ਹੈ। ਹਾਲਾਂਕਿ ਵਿਧਾਇਕ ਦੇ ਥੱਪੜ ਦਾ ਵੋਟਰ ਨੇ ਵੀ ਕਰਾਰਾ ਜਵਾਬ ਦਿੱਤਾ ਅਤੇ ਉਲਟਾ ਵਿਧਾਇਕ ਦੇ ਮੂੰਹ ਤੇ ਥੱਪੜ ਜੜ ਦਿੱਤਾ, ਜਿਸ ਦੀਆਂ ਕਿ ਤਸਵੀਰਾਂ ਮੌਕੇ ਤੇ ਕੈਮਰੇ 'ਚ ਕੈਦ ਹੋ ਗਈਆਂ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਇਸ ਝਗੜੇ ਦੌਰਾਨ ਕੋਈ ਵੀ ਪੁਲਿਸ ਕਰਮੀ ਜਾਂ ਫਿਰ ਸੁਰੱਖਿਆ ਕਰਮੀ ਵਿੱਚ ਬਚਾਅ ਲਈ ਅੱਗੇ ਨਹੀਂ ਆਇਆ। Bureau report, Central Punjab TV.